ਲੈ ਬਈ, good morning to new video, welcome. ਮੈਂ ਹੈਗਾ ਜੀ kaza ਦੇ ਵਿੱਚ, ਕੈਪੀਟਲ ਆਫ Spiti ਕਹਿ ਲਓ, ਮੇਨ ਸ਼ਹਿਰ Spiti ਦਾ ਹੈਗੇ ਆ। ਅੱਜ ਦੇ ਦਿਨ ਦੀ ਆਈਟਨਰੀ ਕੁਛ ਇਹ ਰਹਿਣ ਵਾਲੀ ਹੈ, ਕਿਹੜਾ kaza ਦੇ ਆਸ-ਪਾਸ ਚੀਜ਼ਾਂ ਨੇ ਉਹੀ ਐਕਸਪਲੋਰ ਕਰਨੀਆਂ ਨੇ, ਕਿਵੇਂ ਕਿ ਕੀ ਮੋਨੈਸਟਰੀ, ਹਿੱਕੀਮ, ਲਾਂਜ਼ਾ, ਕੌਮੀ, ਇਹ ਸਾਰੇ ਇੱਕ ਸਰਕਟ ਰੂਟ ਤੇ ਪੈਂਦੇ ਨੇ। ਕਿਹੜੇ ਆਪਣੇ ਬੈਗ ਬੂਗ ਸੀ ਉਹ ਤਾਂ ਚੱਲ ਰੂਮ 'ਚ ਹੀ ਰੱਖਦੇ, ਅੱਜ ਵੀ kaza ਹੀ ਸਟੇ ਕਰਨਾ ਹੈ। ਤੇ ਬਾਕੀ ਮਾੜਾ ਮੋਟਾ ਵਧੀਆ ਕੱਪੜੇ ਪਾ ਪੂ ਲਏ, ਰਾਈਡਿੰਗ ਵਾਲੇ ਕੱਪੜੇ ਛੱਡ ਕੇ ਲੋਕਲ ਐਕਸਪਲੋਰ ਕਰਾਂਗੇ। ਤੇ ਬਾਕੀ ਹੁਣ ਫਟਾਫਟ ਬ੍ਰੇਕਫਾਸਟ ਵਗੈਰਾ ਕਰਦੇ ਹਾਂ। ਤੇ ਸਮਾਂ ਵੀ ਲਗਭਗ ਦਸ ਵਜੇ ਹੋ ਗਿਆ। ਅੱਜ ਆਰਾਮ ਨਾਲ ਉੱਠਿਆ, ਪਿਛਲੇ ਦੋ ਤਿੰਨ ਦਿਨ ਤੋਂ ਛੇ ਵਜੇ ਉੱਠ ਰਹੇ ਸੀਗੇ, ਅੱਜ ਥੋੜੀ ਬੋਡੀ ਨੂੰ ਰੈਸਟ ਵੀ ਮਿਲ ਜੂਗੀ। ਤੇ ਵਧੀਆ ਥਾਂ ਤੇ ਬ੍ਰੇਕਫਾਸਟ ਕਰਕੇ ਫਿਰ ਅੱਗੇ ਵਧਦੇ ਹਾਂ ਅਗਲੇ।
ਹੂੰ।
ਲੈ ਬਈ, ਬ੍ਰੇਕਫਾਸਟ ਨੂੰ ਆ ਗਏ ਸੀ ਕਿ ਕੈਫੇ ਪਿਤੀ ਦੇ ਨਾਮ ਤੇ। ਬਈ ਬਹੁਤ ਸੋਹਣਾ ਕੈਫੇ ਬਣਿਆ ਹੋਇਆ ਤੇ ਰੇਟ ਵੀ ਐਵਰੇਜ ਆ ਰੇਟ ਹੈ, ਕੋਈ ਜ਼ਿਆਦਾ ਮਹਿੰਗਾ ਰੇਟ ਨਹੀਂ ਹੈਗਾ ਅਗਰ ਅੰਮ੍ਰਿਤਸਰ ਦੇ ਨਾਲ ਕੰਪੇਅਰ ਕਰੀਏ ਤਾਂ। ਟੇਸਟ ਕਾਫੀ ਗੁੱਡ ਸੀਗਾ। ਬਸ ਉਰੋਂ ਘੈਂਟ ਆ, ਫਟਾਫਟ ਆਮਲੇਟ ਨਾਲ ਕਾਫੀ ਦਾ ਬ੍ਰੇਕਫਾਸਟ ਕਰਕੇ ਅੱਗੇ ਵਧਦੇ ਹਾਂ। ਤੇ ਹੁਣ ਥੋੜਾ ਖਾ ਕੇ ਟੇਸਟ ਕਰਕੇ ਦੇਖਿਆ ਸੀਗਾ ਆਮਲੇਟ, ਮਤਲਬ ਕੁਆਂਟੀਟੀ ਵੀ ਹੈਗੀ ਹੈ ਤੇ ਟੇਸਟ ਵੀ ਕਾਫੀ ਗੁੱਡ ਹੈ ਤੇ ਕਾਫੀ ਵੀ ਕਾਫੀ ਗੁੱਡ ਹੈ। ਲੈ ਬਈ, ਬਾਈਕ ਨੂੰ ਗਰਮ ਕਰ ਲਿਆ ਦੋ ਚਾਰ ਮਿੰਟ। ਬਾਈਕ ਨੂੰ ਗਰਮ ਕਰਨਾ ਤਾਂ ਬੜਾ ਜ਼ਰੂਰੀ ਹੋ ਜਾਂਦਾ ਹੈ। ਇਹ ਹਿਸਾਬ ਹੋ ਜਾਂਦਾ ਵੀ ਮੰਨ ਲੈ ਸੁੱਤੇ ਹੋਏ ਉੱਠੇ ਹੋਏ ਬੰਦੇ ਨੂੰ ਥਪੇੜੇ ਮਾਰਨ ਲੱਗ ਜੇ ਬੰਦਾ, ਚੱਲ ਬਈ ਉੱਠ ਕੰਮ ਕਰ, ਉਹ ਹਿਸਾਬ ਹੋ ਜਾਂਦਾ। ਜੇ ਬਾਈਕ ਨੂੰ ਠੰਡੇ ਨੂੰ ਸਟਾਰਟ ਕਰਕੇ ਆਪਾਂ ਕਿਤੇ ਲੈ ਜਾਂਗੇ, ਠੰਡ ਵੀ ਇੱਥੇ ਖਾਸੀ ਹੈ, ਥੋੜਾ ਜੇ ਦੋ ਚਾਰ ਮਿੰਟ ਗਰਮ ਹੋ ਜੂ, ਠੀਕ ਹੋ ਜੂ ਬਾਈਕ। ਲੈ ਬਈ, ਲਾਂਜ਼ਾ ਵੱਲ ਖਿੱਚਿਆ ਹੋਇਆ ਮੋਟਰਸਾਈਕਲ ਤੇ ਰਸਤੇ ਦੇ ਵਿੱਚ ਫੋਟੋਆਂ ਖਿਚਾਉਣ ਨੂੰ ਰੁਕ ਗਏ ਸੀ। ਨੀਚੇ ਬਈ Spiti ਨਦੀ ਦਾ ਵਿਊ ਦੇਖੋ, Spiti ਦਾ ਨਦੀ ਦਾ ਦੇਖੋ, ਛੋਟੇ ਛੋਟੇ ਆ ਕੇ ਵਿੱਚ ਰੇਤਾ ਹੈ, ਬੜਾ ਸੋਹਣਾ ਵਿਊ ਆਇਆ। ਲੈ ਬਈ, ਪਹੁੰਚ ਗਏ ਲਾਂਜ਼ਾ ਪਿੰਡ। ਉਰੇ ਪਿੰਡ ਦੀ ਐਂਟਰੀ ਫੀਸ ਲਾ ਲਓ, ਟੋਲ ਫੀਸ ਲਾ ਲਓ, ਇਹਨਾਂ ਦੀ ਪੰਚਾਇਤ ਨੇ ਰੱਖੀ ਹੋਈ ਹੈ ਤੀਹ ਰੁਪਏ ਪਰ ਪਰਸਨ। ਬਸ ਅੱਗੇ ਪਿੰਡ 'ਚ ਜਾਂਦੇ ਆ। ਪਿੰਡ 'ਚ ਮੇਰੇ ਹਿਸਾਬ ਨਾਲ ਥੋੜੇ ਹੀ ਘਰ ਨੇ। ਅੰਕਲ ਜੀ, ਯਹਾਂ ਪੇ ਕਿਤਨੇ ਘਰ ਹੈ ਗਾਂਵ ਮੇਂ? ਕਿਤਨੇ? ਤੀਸ ਘਰ ਹੈ। ਉਹੀ ਤੀਹ ਕੁ ਘਰ ਨੇ। ਪੋਪੂਲੇਸ਼ਨ ਕਿਤਨੀ ਹੈ? ਇੱਕ ਸੌ ਪੰਜਾਹ। ਡੇਢ ਸੌ ਲੋਕ ਰਹਿੰਦੇ ਨੇ ਤੇ ਤੀਹ ਘਰ ਨੇ ਉਰੇ। ਤੇ ਅੱਗੇ ਉਰੇ ਬੁੱਧਾ ਸਟੈਚੂ ਬਣਿਆ ਹੋਇਆ, ਜਾ ਕੇ ਉਹ ਦੇਖਦੇ ਆ। ਲੈ ਬਈ, ਆ ਰਹੀ ਮੋਟਰਸਾਈਕਲਾਂ ਦੀ ਪਾਰਕਿੰਗ ਤੇ ਉਧਰ ਨੂੰ ਰਿਹਾ ਬੁੱਧਾ ਸਟੈਚੂ ਦਾ ਰਸਤਾ, ਮੰਦਿਰ ਦਾ ਰਸਤਾ। ਲੈ ਬਈ, ਸਰਦੀਆਂ ਦੇ ਵਿੱਚ ਆ ਲੋਕੇਸ਼ਨ ਪੂਰੀ ਸਨੋ ਨਾਲ ਭਰ ਜੂਗੀ। ਹੁਣ ਤਾਂ ਦੇਖ ਸਕਦੇ ਹੋ ਆਸ-ਪਾਸ ਸਿਰਫ ਪੀਕ ਦੀ ਸਨੋ ਦਿਖ ਰਹੀ ਹੈ, ਬਸ ਥੋੜੇ ਟਾਈਮ ਦੇ ਵਿੱਚ, ਮਹੀਨੇ ਦੋ ਮਹੀਨਿਆਂ ਦੇ ਵਿੱਚ ਫੁੱਲ ਆਸ-ਪਾਸ ਕਿਤੇ ਤੱਕ ਨਜ਼ਰ ਜਾਊਗੀ, ਸਨੋ ਨਾਲ ਕਵਰਡ ਹੋਊ। ਪਰ ਇੱਕ ਵਧੀਆ ਗੱਲ ਹੈ, ਇਹ ਪਿੰਡ ਪੂਰਾ ਸਾਲ ਖੁੱਲਾ ਹੁੰਦਾ, ਕੋਈ ਮਰਜ਼ੀ ਮਹੀਨੇ ਆਓ, ਸਰਦੀਆਂ ਚ ਆਓ, ਗਰਮੀਆਂ ਚ ਆਓ, ਤੁਸੀਂ ਇੱਥੇ ਪਹੁੰਚ ਕੇ ਜਿੰਜਰ ਲੈਮਨ ਟੀ ਇੰਜੋਏ ਕਰ ਸਕਦੇ ਹੋ। ਲੈ ਬਾਈ, ਹੁਣ ਇੱਥੋਂ ਲਾਂਜ਼ਾ ਤੋਂ ਲੰਘਦੇ ਆ, ਇੱਥੋਂ ਲਗਭਗ ਪੰਜ ਸੱਤ ਕਿਲੋਮੀਟਰ ਹੈਗਾ ਹਿੱਕਿਮ, ਫਿਰ ਅੱਗੇ ਪੰਜ ਕਿਲੋਮੀਟਰ ਬਾਅਦ ਹੈਗਾ kaza। Kaza ਨਹੀਂ ਸੱਚ, ਕੋਮਿਕ। ਹਿੱਕਮ ਦੇ ਵਿੱਚ ਹੈਗਾ ਹਾਈਐਸਟ ਪੋਸਟ ਆਫਿਸ।
ਹਾਂ, ਉੱਥੇ ਚੱਲਦੇ ਆ ਤੇ ਦਿਖਾਉਣੇ ਆ ਤੁਹਾਨੂੰ। ਚਲੋ ਬਈ, ਕਰੋ ਸਟਾਰਟ ਫਿਰ। ਆਹ ਵਾਲਾ ਹੀ ਪਾ ਲਓ ਹੈਲਮਟ।
ਪਰ ਇਹ ਜਗ੍ਹਾ ਬਹੁਤ ਸੋਹਣੀ ਸੀ, ਬਹੁਤ ਘੈਂਟ ਜਗ੍ਹਾ ਸੀ ਪੂਰੀ, ਮਤਲਬ ਵਰਥ it ਵੀ ਹੈ।
ਹਾਂ ਹਾਂ, ਆ ਡਿੱਗੇ ਯਾਰ। ਹਲੋ।
ਹਿੱਕਿਮ ਗਿਆਰਾਂ ਫਿਰ ਉੱਪਰ ਜਾਣਾ ਪਹੁੰਚ ਜਾਏਗਾ ਕਿ ਨਹੀਂ ਇਹ?
ਜ਼ਿਆਦਾਤਰ ਦੋਸਤਾਂ ਦੇ ਪਹੁੰਚੇ ਨਹੀਂ ਹੈਗੇ ਹਜੇ ਤੱਕ।
ਪਰ ਐ ਵੀ
ਚਲੋ ਪਾਵਾਂਗੇ ਤਾਂ ਕੀ ਹੋ ਗਿਆ।
ਅਸੀਂ ਕਾਰਡ ਪਾਉਣ ਲੱਗੇ ਹਾਂ ਵਰਲਡ ਦੇ ਹਾਈਐਸਟ ਪੋਸਟ ਆਫਿਸ ਚੋਂ ਆਪਦੇ ਘਰਦਿਆਂ ਨੂੰ, ਆਪਦੇ ਸੱਜਣ ਪਿਆਰਿਆਂ ਨੂੰ। ਦੇਖਦੇ ਹਾਂ ਪਹੁੰਚਦਾ ਕਿ ਨਹੀਂ ਪਹੁੰਚਦਾ, ਹਨਾ?
ਹੈ ਉਹ ਸੋਹਣਾ ਹੈ, ਉਹ ਪਰਲਾ, ਇੱਧਰਲਾ ਆ ਸੋਹਣਾ ਹੈ।
ਲਾਈਏ ਹਿਸਾਬ ਕਿਤਾਬ ਜਾ। ਕਿਹੜਾ ਲਿਖੇਗਾ ਇਹ ਵਾਲਾ? ਆਹ ਹਾਂ, ਆ ਵੀ ਘੈਂਟ ਹੈ, Spiti ਵੈਲੀ।
ਹੂੰ, ਆ ਵੀ ਸੋਹਣਾ ਆ ਇੱਧਰਲਾ।
ਹਾਂ, ਆ ਘੈਂਟ ਹੈ ਨਾ, ਆ ਵੀ ਸੋਹਣਾ, ਆ ਵੀ ਘੈਂਟ। ਮੈਂ ਤਾਂ ਆਹ ਪਾਉਣਾ ਘੈਂਟ ਹੈ ਨਾ।
ਲੈ ਬਾਈ, ਪਹੁੰਚ ਗਏ ਹਿੱਕਿਮ, ਵਰਲਡ ਦਾ ਹਾਈਐਸਟ ਪੋਸਟ ਆਫਿਸ। ਉੱਥੇ ਆ ਪੋਸਟ ਕਾਰਡ ਪਾਉਣੇ ਆਪਣੇ ਸੱਜਣ ਪਿਆਰਿਆਂ ਨੂੰ, ਘਰਦਿਆਂ ਨੂੰ। ਸੋਹਣਾ ਹੈ ਪੋਸਟ ਕਾਰਡ ਤਾਂ। ਤੇ ਇੱਥੇ ਬਸ ਐਡਰੈਸ ਵਗੈਰਾ ਲਿਖ ਦਈਏ ਤੇ ਉਹ ਸਿੱਧਾ ਡਾਕ 'ਚ ਪਾ ਦਿੰਦੇ ਆ। ਵੈਸੇ ਅੱਜ ਤੱਕ ਕਿੰਨੇ ਤੋਂ ਪੁੱਛਿਆ ਕਿਸੇ ਦੀ ਇਹ ਡਾਕ ਪਹੁੰਚੀ ਹੈ ਨਹੀਂ, ਪਰ ਤਾਂ ਵੀ ਪਾ ਕੇ ਤਾਂ ਜਾਵਾਂਗੇ, ਪਹੁੰਚੇ ਨਾ ਪਹੁੰਚੇ ਆਪਦਾ ਕੰਮ ਪੂਰਾ ਕਰਕੇ ਜਾਈਏ। ਲੈ ਫਿਰ ਬਾਈ, ਹਿੱਕਿਮ ਦੇ ਵਿੱਚ ਪੋਸਟ ਆਫਿਸ ਦੇ ਵਿੱਚ ਡਾਕ ਪਾ ਕੇ ਹੁਣ ਖਿੱਚ ਦਈਏ ਅੱਗੇ ਦੇ ਸਫ਼ਰ ਵੱਲ ਨੂੰ। ਅੱਗੇ ਦੇਖਦੇ ਹਾਂ। ਇੱਕ ਯਾਰ ਚੱਕਰ ਕੀ ਪਤਾ, ਏਟੀਐਮ ਦੇ ਵਿੱਚੋਂ ਕੈਸ਼ ਕਢਾਇਆ ਨਹੀਂ, ਕੈਸ਼ ਹੁਣ ਮੁੱਕਿਆ ਪਿਆ। ਐਂ ਸੋਚ ਰਿਹਾ ਪਹਿਲਾਂ ਇੱਧਰ kaza ਲਵੀਏ, kaza ਜਾ ਕੇ ਏਟੀਐਮ ਚੋਂ ਕੈਸ਼ ਹੀ ਕਢਾ ਲਈਏ, ਫਿਰ ਅੱਗੇ ਸਫ਼ਰ ਘੁੰਮਣ ਦਾ ਰੱਖ ਲਾਂ, ਕਿਉਂਕਿ ਦਸ ਦਸ ਕਿਲੋਮੀਟਰ ਦੇ ਡਿਸਟੈਂਸ ਤੇ ਨੇ ਸਾਰੇ, ਤੇ ਟਾਈਮ ਵੀ ਹਜੇ ਇੱਕ ਇੱਕ ਡੇਢ ਡੇਢ ਵਜੇ ਹੋਣਾ ਜਾਂ ਦੋ ਵਜੇ ਹੋਣਾ, ਜ਼ਿਆਦਾ ਟਾਈਮ ਵੀ ਹੋਇਆ ਹੈ ਨਹੀਂਗਾ। ਲੈ ਬਈ, ਦੁਬਾਰੇ kaza ਆ ਗਏ ਸੀ ਕਿਉਂਕਿ ਕੈਸ਼ ਮੁੱਕਿਆ ਪਿਆ ਸੀ। ਉੱਥੇ ਹੈਗਾ kaza 'ਚ ਏਟੀਐਮ, ਏਟੀਐਮ 'ਚੋਂ ਕੈਸ਼ ਕਢਾ ਕੇ ਹੁਣ ਦੁਬਾਰੇ ਚੱਲੀਏ ਕੀ ਮੋਨੈਸਟਰੀ ਵੱਲ, ਜੋ ਕਿ ਸਫ਼ਰ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਕਿਲੋਮੀਟਰ ਦੂਰ ਹੈ ਕੀ ਮੋਨੈਸਟਰੀ kaza ਤੋਂ। ਉੱਥੇ ਚੱਲਦੇ ਹਾਂ ਤੇ ਉੱਥੇ ਮਾਹੌਲ ਚੱਲ ਦੇਖਦੇ ਹਾਂ। ਲੋ ਬਾਈ, ਕੀ ਮੋਨੈਸਟਰੀ ਪਹੁੰਚ ਗਏ, ਜਿਹੜੀ ਸਭ ਤੋਂ ਫੇਮਸ ਮੋਨੈਸਟਰੀ ਹੈ Spiti ਦੀ। ਲਗਭਗ kaza ਤੋਂ ਇੱਥੇ ਪਹੁੰਚਣ ਨੂੰ ਵੀਹ ਕੁ ਮਿੰਟ ਲੱਗੇ ਨੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਯਾਤਰੀ ਆਏ ਹੋਏ ਨੇ, ਤੇ ਸ਼ਾਇਦ ਕੋਈ ਇੱਥੇ ਇਹਨਾਂ ਦਾ ਲੋਕਲ ਕੋਈ ਪ੍ਰੋਗਰਾਮ ਵੀ ਚੱਲ ਰਿਹਾ, ਉਹਦੇ ਕਾਰਨ ਇਕੱਠ ਪਤਾ ਚੱਲ ਰਿਹਾ, ਇਕੱਠ ਕਾਫੀ ਜ਼ਿਆਦਾ ਹੈਗੇ ਆ। ਲੋ ਬਾਈ, ਮੰਦਿਰ 'ਚ ਤਾਂ ਮੱਥਾ ਬਾਅਦ 'ਚ ਟੇਕ ਕੇ ਆਵਾਂਗੇ, ਪਹਿਲਾਂ ਰੋਟੀ ਰੋਟੀ ਖਾ ਲਈਏ, ਭੁੱਖ ਬਾਹਲੀ ਲੱਗੀ। ਕੀ ਮੋਨੈਸਟਰੀ ਦੇ ਵਿੱਚ ਹੀ ਰੈਸਟੋਰੈਂਟ ਜਿਹਾ ਸੀਗਾ। ਤੇ ਬਾਈ ਇੱਥੇ ਇੱਕ ਚੀਜ਼ ਮੈਨੂੰ ਸਮਝ ਨਹੀਂ ਆਈ ਕਿ ਮੋਨੈਸਟਰੀ ਦੇ ਵਿੱਚ ਰੈਸਟੋਰੈਂਟ ਸੀਗਾ, ਉਹਦੇ ਵਿੱਚ ਵੀ ਨਾਨ ਵੈਜ ਮਿਲੀ ਜਾ ਰਿਹਾ। ਪਤਾ ਨਹੀਂ ਅਲਾਊਡ ਹੈ, ਪਤਾ ਨਹੀਂ ਇਹਨਾਂ ਦੇ ਧਰਮ 'ਚ ਨਹੀਂ ਅਲਾਊਡ, ਸਮਝ ਸਿਸਟਮ ਆਇਆ ਨਹੀਂ ਮੈਨੂੰ। ਚਲੋ ਅਗਰ ਮਿਲ ਰਿਹਾ ਖਾ ਲੈਂਦੇ ਆ।
ਅਸੀਂ ਚੱਲੇ ਆ ਹੁਣ ਮਨਾਲੀ ਦੀ ਫਲਾਣੀ ਤਿਗਾੜੀ ਜਗ੍ਹਾ ਤੇ।
ਲੈ ਬਾਈ, ਪਹਿਲਾਂ ਤਾਂ ਪੂਰਾ ਇਕੱਠ ਸੀਗਾ ਉਰੇ, ਹੁਣ ਜਮਾ ਸ਼ਾਂਤੀ ਹੋ ਗਈ।
ਇਹ ਬਈ ਇਹ ਬਈ ਪਤਾ ਕੀ ਗੱਲ ਹੈ ਬਈ, ਇਹ ਬਈ ਬਸ ਗੱਲਬਾਤ ਹੈ ਬਈ।
ਹਾਂ ਹਾਂ, ਕਿੱਧਰ ਜਾਂਦੇ ਉੱਧਰ ਸ਼ਾਂਤੀ ਕਰ ਦਿੰਦੇ ਆ।
ਹਾਂ,
ਸ਼ਾਇਦ ਇਹਨਾਂ ਦਾ ਕੋਈ ਪਹਿਲਾਂ ਪ੍ਰੋਗਰਾਮ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਕਾਰਨ ਖਾਸਾ ਇਕੱਠ ਸੀ। ਆਪਣਾ ਮੋਟਰਸਾਈਕਲ ਕਿੱਥੇ ਆ? ਉਹ ਖੜਾ। ਕਹਿੰਦੇ ਚੜਾਈ ਵਾਹਵਾ ਚੜ੍ਹਨੀ ਆ ਉੱਤੇ। ਕਈ ਯਾਤਰੀ ਤਾਂ ਵਿੱਚੋਂ ਹੀ ਰਸਤੇ 'ਚ ਵੀ ਮੁੜ ਜਾਂਦੇ ਨੇ ਕੀ ਮੋਨੈਸਟਰੀ ਦੇਖ ਕੇ। ਆਪਾਂ ਕੋਸ਼ਿਸ਼ ਕਰਾਂਗੇ ਉੱਥੇ ਤੱਕ ਜਾ ਕੇ ਆਈਏ।
ਲੋ ਜੀ, ਆਪਾਂ ਪਹੁੰਚ ਗਏ ਹਾਂ ਕੀ ਮੋਨੈਸਟਰੀ, ਜਿਹੜੀ ਕਿ ਹੈਗੀ ਆ kaza ਕੋਲੇ, ਤੇ kaza ਤੋਂ ਲਗਭਗ ਬਾਰਾਂ ਪੰਦਰਾਂ ਕਿਲੋਮੀਟਰ ਅੱਗੇ ਹੈ। ਤੇ ਜਿਹੜੀ ਹਿਸਟਰੀ ਹੈ ਇਹਦੀ ਮੈਂ ਥੋੜ੍ਹੀ ਜਿਹੀ ਬਰੀਫ ਕਰ ਦੂੰਗਾ ਤੁਹਾਨੂੰ, ਪਰ ਇਹ ਜਿੱਥੇ ਤੱਕ ਮੈਂ ਸੁਣਿਆ ਵਰਲਡ ਦੀ ਹਾਈਐਸਟ ਪੁਆਇੰਟ ਤੇ ਜਿਹੜੀ ਮੋਨੈਸਟਰੀ ਬਣੀ ਹੋਈ ਹੈ।
ਕੀ ਮੋਨੈਸਟਰੀ ਵਿਜ਼ਿਟ ਕਰਨ ਤੋਂ ਬਾਅਦ ਤੁਹਾਨੂੰ ਕਿਚਨ ਦੇ ਵਿੱਚ ਚਾਹ ਚਾਹ ਦੇ ਨਾਲ ਪ੍ਰਸ਼ਾਦ ਆਫਰ ਕੀਤਾ ਜਾਊਗਾ ਤੇ ਕਾਫੀ ਟੇਸਟੀ ਪ੍ਰਸ਼ਾਦ ਹੈ। ਆਹ ਦੇਖ ਸਕਦੇ ਹੋ, ਕਾਫੀ ਗਰਮ ਪਈ ਹੈ ਕਿਚਨ। ਲੈ ਬਈ, ਹੁਣੀ ਮੈਂ ਕੀ ਮੋਨੈਸਟਰੀ ਜਾ ਕੇ ਆਇਆ। ਉੱਪਰ ਜਾ ਕੇ ਤਿੰਨ ਚਾਰ ਐ ਮੰਦਿਰ ਬਣੇ ਹੋਏ ਸੀਗੇ ਤੇ ਮੰਦਿਰਾਂ ਦੇ ਅੰਦਰ ਕੋਈ ਰਿਕਾਰਡਿੰਗ ਅਲਾਉਡ ਨਹੀਂ ਸੀਗੀ ਤੇ ਨਾਲ ਹੀ ਉੱਥੇ ਕਿਚਨ ਬਣੀ ਹੋਈ ਸੀ। ਜਦ ਮੰਦਿਰ ਵਿਜ਼ਿਟ ਕੀਤੀ, ਉਸ ਤੋਂ ਬਾਅਦ ਕਿਚਨ ਦੇ ਵਿੱਚ ਉਹਨਾਂ ਨੇ ਸਾਨੂੰ ਹਰਬਲ ਟੀ ਤੇ ਨਾਲ ਪ੍ਰਸ਼ਾਦ ਆਫਰ ਕੀਤਾ, ਜੋ ਕਿ ਕਾਫੀ ਵਧੀਆ ਸੀਗਾ। ਤੇ ਬਾਕੀ ਇਹ ਲਗਭਗ ਕਹਿੰਦੇ ਸੱਤ ਸੌ ਸਾਲ ਪੁਰਾਣੀ ਮੋਨੈਸਟਰੀ ਹੈ ਤੇ Spiti ਏਰੀਆ ਦੀ ਸਭ ਤੋਂ ਵੱਡੀ ਮੋਨੈਸਟਰੀ ਹੈ ਇਹ। ਲੈ ਬਈ, ਹੋਈਏ ਦੁਬਾਰੇ ਪੈਕ ਤੇ ਚੱਲੀਏ kaza ਵੱਲ ਨੂੰ। kaza ਦੇ ਵਿੱਚ ਟੈਂਕੀਆਂ ਟੂੰਕੀਆਂ ਫੁੱਲ ਕਰਾਈਏ ਤੇ ਪੈਕ ਪੂਕ ਕਰੀਏ ਸਮਾਨ। ਮਾੜੀ ਮੋਟੀ ਜਿਹੜੀ ਸ਼ਾਪਿੰਗ ਸ਼ੋਪਿੰਗ ਕਰਨ ਵਾਲੀ ਸੀਗੀ, ਉਹ ਵੀ ਉੱਥੇ ਕਰ ਲਾਂਗੇ। ਤੇ ਸਵੇਰੇ ਅਰਲੀ ਮਾਰਨਿੰਗ ਮਨਾਲੀ ਵੱਲ ਨੂੰ ਨਿਕਲਣਾ ਵਾਇਆ ਚੰਦਰਤਾਲ ਲੇਕ ਹੋ ਕੇ। ਬਸ ਰਸਤਾ ਖੁੱਲਾ ਹੋਵੇ, ਰਸਤੇ ਦੇ ਵਿੱਚ ਕੋਈ ਦਿੱਕਤ ਨਾ ਦੇਣ। ਹੁਣ ਤੱਕ ਕਿੰਨੇ ਹੋਰ ਯਾਤਰੀਆਂ ਤੋਂ ਪੁੱਛਿਆ, ਕਹਿੰਦੇ ਕੋਈ ਦਿੱਕਤ ਹੈ ਨਹੀਂਗੀ, ਰਸਤਾ ਖੁੱਲਾ, ਅਲਾਉ ਕਰ ਰਹੇ ਨੇ। ਲੈ ਬਈ, ਹੋ ਫਿਰ ਸ਼ੇਰਾ ਰੈਡੀ। ਲੈ ਬਈ, kaza ਦੇ ਵਿੱਚ ਤੇਲ ਨੂੰ ਕਰਾ ਲਈਏ ਟੈਂਕੀ ਫੁੱਲ, ਕਿਉਂਕਿ kaza ਤੋਂ ਕੱਲ ਮਨਾਲੀ ਵੱਲ ਨੂੰ ਜਾਣਾ ਹੈ। kaza ਤੋਂ ਲੈ ਕੇ ਫਿਰ ਕਿਲੋਂਗ ਦੇ ਵਿੱਚ ਪੰਪ ਮਿਲਣਾ। kaza ਦੇ ਵਿੱਚ ਲਾਸਟ ਪੰਪ ਹੈ, ਇਸ ਤੋਂ ਬਾਅਦ ਕੋਈ ਪੰਪ ਨਹੀਂ ਮਿਲਣਾ। ਤੇ ਇਹਦੀ ਨਿਸ਼ਾਨੀ ਤੁਹਾਨੂੰ ਮਿਲ ਸਕਦੀ ਹੈ ਦੂਰ ਤੱਕ। ਆ ਖੜੇ ਨੇ ਮੋਟਰਸਾਈਕਲ, ਆ ਗੱਡੀਆਂ ਖੜੀਆਂ ਨੇ, ਉਹ ਦੂਰ ਤੱਕ ਬਈ ਲਾਈਨ ਲੱਗੀ ਹੋਈ ਹੈ ਤੇਲ ਪਾਉਣ ਪਿੱਛੇ। ਬਸ ਹੁਣ ਦਿਨ ਦੀ ਐਂਡਿੰਗ, ਤੇਲ ਕੰਪਲੀਟ ਕਰਕੇ ਸਾਰਾ ਡਨ, ਬਾਈਕ ਬੁੱਕ ਦਾ ਕਰਾ ਕੇ, ਹਵਾ ਹੁਵਾ ਚੈੱਕ ਕਰਾ ਕੇ ਫੇਰ ਹੀ ਕਰਾਂਗੇ, ਕਿਉਂਕਿ ਕੱਲ ਸਵੇਰੇ ਜਲਦੀ ਉੱਠਣਾ ਹੈ। ਸਵੇਰੇ ਸਵੇਰੇ ਉੱਠ ਕੇ ਕਿਹੜਾ ਭਕਾਈ ਕਰੂਗਾ? ਜੇ ਹੁਣ ਹੋ ਜੇ ਤਾਂ ਵਧੀਆ ਗੱਲ ਹੈ। ਲੈ ਬਈ, ਟੈਂਕੀ ਫੁੱਲ ਕਰਾਤੀ, ਨਾਲ ਦੋ ਲੀਟਰ ਪੈਟਰੋਲ ਐਕਸਟਰਾ ਚੱਕ ਲਿਆ ਜੇ ਲੋੜ ਪੈਂਦੀ ਹੈ। ਮੇਰੇ ਹਿਸਾਬ ਨਾਲ ਤਾਂ ਲੋੜ ਪੈਣੀ ਨਹੀਂ, ਜੇ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਫੇਰ ਹੀ ਲੋੜ ਪਊ। ਲੈ ਖਿੱਚ ਪਿੱਛੇ।
ਜੇ ਕੋਈ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਫੇਰ ਹੀ ਲੋੜ ਪਊਗੀ। ਚੱਲ ਸੇਫਟੀ ਲਈ ਚੱਕ ਹੀ ਲੈਂਦੇ ਆ। ਲੈ ਬਈ, kaza ਮਾਰਕੀਟ ਚੋਂ ਥੋੜੇ ਸੋਵੀਨਰ ਵੀ ਖਰੀਦ ਲਏ। ਚੱਲ ਘਰਦਿਆਂ ਨੂੰ ਥੋੜੇ ਮੋਟੇ ਗਿਫਟ ਦੇ ਦਾਂਗੇ, ਇੰਨੀ ਦੂਰ ਤੱਕ ਜਾ ਕੇ ਆਇਆ। ਬਾਕੀ ਅੱਜ ਦਾ ਵਲੌਗ ਇੱਥੇ ਆਪਾਂ ਸਮਾਪਤ ਕਰਦੇ ਹਾਂ। ਧੰਨਵਾਦ ਬਈ ਸਾਰਿਆਂ ਨੂੰ। ਤੇ ਕੱਲ ਬਈ ਜਾਣਾ ਹੈ ਇੱਥੋਂ ਮਨਾਲੀ ਦੇ ਵੱਲ ਨੂੰ ਵਾਇਆ ਚੰਦਰਤਾਲ ਹੋ ਕੇ, ਉਹ ਵਲੌਗ ਵੀ ਜ਼ਰੂਰ ਦੇਖਿਓ। ਬਾਕੀ ਬਈ ਧੰਨਵਾਦ ਸਾਰਿਆਂ ਨੂੰ। ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਵਾਲਾ ਕੰਮ ਨਿਬੇੜ ਦਿਓ।